ਸੋਨੇ ਦੀਆਂ ਕੀਮਤਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਸੋਨੇ ਦੀਆਂ ਕੀਮਤਾਂ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਨੇ। ਬੀਤੇ ਦਿਨ 8 ਅਕਤੂਬਰ ਨੂੰ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਵਿੱਚ ਸਭ ਤੋਂ ਉੱਚੇ ਪੱਧਰ ਦਾ ਇਜ਼ਾਫਾ ਹੋਇਆ ਹੈ। Indian Bullion and Jewellers Association ਦੇ ਮੁਤਾਬਕ 24 ਕੈਰਟ ਸੋਨੇ ਦੇ 10 ਗ੍ਰਾਮ ਦੀ ਕੀਮਤ 2157 ਰੁਪਏ ਵੱਧ ਕੇ 1,22,098 ਰੁਪਏ ਹੋ ਗਈ ਹੈ। ਇਸ ਤੋਂ ਪਹਿਲਾਂ ਮੰਗਲਵਾਰ ਨੂੰ ਇਹ 1,19,941 ਰੁਪਏ ਸੀ। ਇਸ ਦੌਰਾਨ ਚਾਂਦੀ ਵੀ 4259 ਰੁਪਏ ਵੱਧ ਕੇ 1,52,700 ਰੁਪਏ ਪ੍ਰਤੀ ਕਿਲੋਗ੍ਰਾਮ ਦੇ ਹਿਸਾਬ ਦੇ ਨਾਲ ਹੋ ਗਈ ਹੈ। ਮੰਗਲਵਾਰ ਨੂੰ ਚਾਂਦੀ ਦੀ ਕੀਮਤ 1,48,441 ਰੁਪਏ ਸੀ। ਇਸ ਸਾਲ ਹੁਣ ਸੋਨੇ ਦੀ ਕੀਮਤ ਲਗਭਗ 45,936 ਰੁਪਏ ਵਧੀ ਹੈ। 31 ਦਸੰਬਰ 2024 ਨੂੰ 24 ਕੈਰਟ ਸੋਨੇ ਦੀ 10 ਗ੍ਰਾਮ ਦੀ ਕੀਮਤ 76,162 ਰੁਪਏ ਸੀ, ਜੋ ਕਿ ਹੁਣ ਇਸ ਵੇਲੇ 1,22,098 ਰੁਪਏ ਹੋ ਗਈ ਹੈ। ਸੋ ਸੋਨੇ ਦੀ ਕੀਮਤ ਦੇ ਵਿੱਚ ਇਸ ਸਾਲ ਵੱਡਾ ਵਾਧਾ ਹੁੰਦਾ ਹੋਇਆ ਦਿਖਾਈ ਦੇ ਰਿਹਾ ਹੈ। ਇਸ ਸਮੇਂ ਦੌਰਾਨ ਚਾਂਦੀ ਦੀ ਕੀਮਤ ਦੇ ਵਿੱਚ ਵੀ 66,683 ਰੁਪਏ ਦਾ ਵਾਧਾ ਹੋਇਆ ਹੈ। 31 ਦਸੰਬਰ 2024 ਨੂੰ 1 ਕਿਲੋਗ੍ਰਾਮ ਚਾਂਦੀ ਦੀ ਕੀਮਤ 86,017 ਰੁਪਏ ਸੀ, ਜੋ ਕਿ ਹੁਣ ਵੱਧ ਕੇ 1,52,700 ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ। ਗੋਲਡਮੈਨ ਸੈਕਸ ਦੀ ਇੱਕ ਤਾਜ਼ਾ ਰਿਪੋਰਟ ਦੇ ਮੁਤਾਬਕ ਬੈਂਕ ਨੇ ਅਗਲੇ ਸਾਲ ਤੱਕ ਸੋਨੇ ਦੇ ਲਈ $5000 ਪ੍ਰਤੀ ਔਂਸ ਦਾ ਟੀਚਾ ਰੱਖਿਆ ਹੈ। ਮੌਜੂਦਾ ਐਕਸਚੇਂਜ ਦਰ ਤੇ ਇਹ ਰੁਪਏ ਦੇ ਵਿੱਚ ਪ੍ਰਤੀ 10 ਗ੍ਰਾਮ ਲਗਭਗ 1,55,000 ਰੁਪਏ ਹੋਵੇਗਾ। ਬ੍ਰੋਕਰੇਜ ਫਰਮ PL capital ਦੇ ਡਾਇਰੈਕਟਰ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ ਕਿ 1,44,000 ਪ੍ਰਤੀ 10 ਕਿਲੋਗ੍ਰਾਮ ਤੱਕ ਇਹ ਕੀਮਤ ਪਹੁੰਚ ਸਕਦੀ ਹੈ। ਸੋ ਇਸ ਸਾਲ ਸੋਨੇ ਦੀ ਕੀਮਤ ਦੇ ਵਿੱਚ ਇੱਕ ਬਹੁਤ ਵੱਡਾ ਇਜ਼ਾਫਾ ਦੇਖਣ ਨੂੰ ਮਿਲਿਆ ਹੈ। ਇਸ ਦੇ ਮੁਤਾਬਿਕ 24 ਕੈਰਟ ਦੇ ਸੋਨੇ ਦੀ ਕੀਮਤ ਇੱਕ ਦਿਨ ਦੇ ਵਿੱਚ ਹੀ 2157 ਰੁਪਏ ਵੱਧ ਗਈ ਹੈ ਤੇ ਮੌਜੂਦਾ ਕੀਮਤ 1,22,098 ਰੁਪਏ ਪ੍ਰਤੀ 10 ਗ੍ਰਾਮ ਹੋ ਗਈ ਹੈ। ਸੋ ਵੱਡਾ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਸੋਨੇ ਦੀ ਕੀਮਤ ਦੇ ਵਿੱਚ ਇਸ ਸਾਲ ਦੇ ਵਿੱਚ ਸਭ ਤੋਂ ਵੱਡਾ ਵਾਧਾ ਦਰਜ ਕੀਤਾ ਗਿਆ ਹੈ। ਇਸੇ ਤਰ੍ਹਾਂ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਵੱਡੀ ਛਲਾਂਗ ਲਗਾਈ ਗਈ ਹੈ, ਇੱਕ ਵੱਡਾ ਵਾਧਾ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਪਿਛਲੇ ਇੱਕ ਦਿਨ ਦੇ ਵਿੱਚ ਹੀ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਨੇ ਵੱਡੀ ਪੁਲਾਂਘ ਪੁੱਟੀ ਹੈ।